ਚਿੱਟੇ ਦੀ ਗੱਲ ਕਰਦੇ ਆ, ਮੈਂ ਭਗਵੰਤ ਮਾਨ ਨੂੰ, ਆਹ ਵੇਖੋ, ਲੋਕੀ ਤਾਂ ਐ ਮੁੱਛ ਤੇ ਹੱਥ ਫੇਰਦੇ ਨਾ, ਮੈਂ ਸਾਰੇ ਪਿੰਡੇ ਤੇ ਹੱਥ ਫੇਰ ਕੇ ਕਹਿਣਾ ਵੀ ਇਹ ਚਿੱਟਾ ਨਹੀਂ, ਚਿੱਟਾ ਛੱਡੋ ਇਹ ਤੋਂ ਬੀੜੀ ਬੰਦ ਨਹੀਂ ਹੋਣੀ। ਪਹਿਲਾਂ ਬਣੀ ਕਾਂਗਰਸ ਤੇ ਸੱਟੇ ਉਦੋਂ ਵੀ ਚੱਲਦੇ ਸੀ, ਫਿਰ ਅਕਾਲੀ ਦਲ ਆਇਆ, ਸੱਟਾ ਉਦੋਂ ਵੀ ਚੱਲਦਾ ਸੀ, ਰੇਤ ਮਾਫੀਆ ਉਦੋਂ ਵੀ ਚੱਲਦੀ ਸੀ ਤੇ ਕਾਂਗਰਸ ਵੇਲੇ ਵੀ ਚੱਲਦੀ ਸੀ। ਫਿਰ ਐਂਟਰੀ ਮਾਰੀ ਭਗਵੰਤ ਮਾਨ ਨੇ, ਇਹ ਕਹਿੰਦਾ ਹਰ ਹਰ ਹਰ, ਸਾਡੇ ਲੋਕ ਹਰ ਹਰ ਦੇ ਪਿੱਛੇ ਹੋ ਜਾਂਦੇ ਆ। ਇੱਕ ਤਾਂ ਉਹਨੂੰ ਐਕਟਿੰਗ ਆਉਂਦੀ ਸੀ, ਇੱਕ ਹੈ ਮਖੌਲ ਉਹਦਾ ਹੱਸਣ ਵਾਲਾ ਮੂੰਹ ਸੀ, ਸਾਰਿਆਂ ਨੂੰ ਹਸਾ ਹਸਾ ਕੇ ਵੱਖੀਆਂ ਚੜਾ ਕੇ ਹੀ ਵੋਟਾਂ ਲੈ ਗਿਆ। ਪਰ ਲੋਕਾਂ ਨੂੰ ਪਤਾ ਨਹੀਂ ਸੀ ਵੀ ਜਿਹੜਾ ਮੋੜਾਂ ਤੇ ਖੜ ਕੇ ਆ ਜਿਹੜਾ ਕਰਦਾ ਹੁੰਦਾ ਨਾ ਡਰਾਮੇਬਾਜ਼ੀ, ਉਹਨੂੰ 2-2 ਰੁਪਈਏ ਦੇਈਦੇ, ਇਹਨਾਂ ਨੇ ਵੋਟ ਦੇਤੀ। ਤੇ ਜਿਹੜਾ ਇਹ ਇਹਨਾਂ ਦਾ ਚਮਚਾ ਕੋਈ ਕਹਿੰਦਾ, ਮਾਫੀ ਚਾਹੁੰਦਾ, ਕੋਈ ਵਰਕਰ ਭਮੱਕੜ ਕੋਈ ਇਹ ਕਹਿੰਦਾ ਵੀ ਇਹ ਮਾੜਾ ਕੰਮ ਨਹੀਂ ਕਰਦੀ, ਤਾਂ ਕਿਸੇ ਅਕਾਲੀ ਦਲ ਦੇ ਅਹੁਦੇਦਾਰ ਨੂੰ ਪੁੱਛ ਲਓ, ਅਕਾਲੀ ਦਲ ਦਾ ਅਹੁਦੇਦਾਰ ਵੀ ਕਹੂਗਾ ਵੀ ਸਾਡੀ ਸਰਕਾਰ ਧੱਕਾ ਨਹੀਂ ਕਰਦੀ। ਕਿਸੇ ਕਾਂਗਰਸ ਦੇ ਅਹੁਦੇਦਾਰ ਨੂੰ ਪੁੱਛ ਲਓ, ਉਹਨੇ ਕਹਿਣਾ ਕਾਂਗਰਸ ਧੱਕਾ ਨਹੀਂ ਕਰਦੀ। ਕਿਸੇ ਬੀਜੇਪੀ ਵਾਲੇ ਨੂੰ ਪੁੱਛ ਲਓ, ਤੇ ਧੱਕਾ ਅਸੀਂ ਕਰਦੇ ਤੁਹਾਡੇ ਨਾਲ। ਜਦੋਂ ਆ ਮੇਰੇ ਬਾਪੂ ਖੜੇ ਆ, ਸੱਚ ਬੋਲਣਗੇ, ਜਦੋਂ ਕਾਂਗਰਸ ਦੀ ਸਰਕਾਰ ਸੀ, ਝੰਡਾ ਤੇ ਡੰਡਾ ਉਦੋਂ ਵੀ ਹੱਥ ਸੀ, ਦੱਸੋ ਜੀ ਮਹਾਰਾਜ। ਜਦੋਂ ਅਕਾਲੀ ਦਲ ਦੀ ਸਰਕਾਰ ਸੀ, ਝੰਡਾ ਤੇ ਡੰਡਾ ਉਦੋਂ ਵੀ ਹੱਥ 'ਚ ਸੀ। ਅੱਜ ਝਾੜੂ ਦੀ ਸਰਕਾਰ ਆ, ਝੰਡਾ ਤੇ ਡੰਡਾ ਅੱਜ ਵੀ ਹੱਥ 'ਚ ਆ। ਬਦਲਿਆ ਕੀ?
ਉਹ ਕਹਿੰਦੇ ਜੀ ਕੰਮ ਇੰਨੇ ਹੋਏ ਨੇ, ਪੰਜਾਬ ਦਾ ਬੱਚਾ ਬੱਚਾ ਚਾਹ ਰਿਹਾ, ਅਗਲੀ ਵਾਰ 27 ਚ ਫੇਰ ਆਮ ਆਦਮੀ ਪਾਰਟੀ ਦੀ ਸਰਕਾਰ ਬਣ ਰਹੀ ਹੈ, ਭਗਵੰਤ ਮਾਨ ਸਾਹਿਬ ਮੁੱਖ ਮੰਤਰੀ ਹੋਣਗੇ।
ਬੱਚਾ ਬੱਚਾ ਚਾਹ ਰਿਹਾ ਇਹ ਗੱਲ, ਪਰ ਜਿਨ੍ਹਾਂ ਦੀ ਵੋਟ ਬਣੀ ਉਹ ਨਹੀਂ ਨਾ ਚਾਹ ਰਹੇ। ਬੱਚਾ ਬੱਚਾ ਤਾਂ ਚਾਹ ਰਿਹਾ, ਉਹਨਾਂ ਨੂੰ ਕਮੇਡੀ ਚੰਗੀ ਲੱਗਦੀ, ਉਹ ਸੁਣਦੇ ਇਹਨੂੰ। ਐਵੇਂ ਤਾਂ ਨਹੀਂ ਰੌਲਾ ਪੈਂਦਾ ਵੀ 5-500 ਕਰੋੜ ਦੇ ਕੇ ਮੁੱਖ ਮੰਤਰੀ ਬਣਦਾ, ਉਹ 1000 ਕਰੋੜ ਬਣਦਾ ਤਾਂ ਹੀ ਬਣਾਉਂਦੇ ਆ। ਐਮਐਲਏ ਦੀ ਤਨਖਾਹ ਦਾ ਲੱਖ ਰੁਪਈਆ, ਇੱਕ ਕਿੱਲੇ ਵਿੱਚੋਂ ਬੰਦਾ 20-30 ਹਜ਼ਾਰ ਦੀ ਫਸਲ ਕੱਢਦਾ ਸਾਰਾ ਖਰਚਾ ਕੱਢ ਕੇ। 100 ਕਿੱਲੇ ਵਾਲੇ ਦੇ 3 ਲੱਖ ਦੇ ਬੂਟ ਨਹੀਂ ਪਾਏ, ਭਗਵੰਤ ਮਾਨ ਦੇ ਪਾਏ, ਦੱਸੋ ਕਿੱਥੋਂ ਆਏ ਆ? ਉਹ ਕਹਿੰਦੇ ਗਿਫਟ ਕੀਤੇ, ਮੈਂ ਸਾਨੂੰ ਚੰਦਰਾ ਕੋਈ ਪਾਥੀ ਨਹੀਂ ਗਿਫਟ ਕਰਦੇ, ਇਹਨੂੰ ਕਿਸੇ ਨੇ ਬੂਟ ਗਿਫਟ ਕਰਤੇ 3 ਲੱਖ ਦੇ। ਵੀਰੇ ਐਮਐਲਏ ਜਿਹੜੇ ਦੂਜੀਆਂ ਪਾਰਟੀਆਂ ਵਾਲੇ ਆ ਜਾ ਆ ਜਾ ਐਂ ਕਰਦੇ ਆ, ਜਿਵੇਂ ਗਾਣਾ ਨਹੀਂ ਸੀ ਆ ਜਾ ਆ ਜਾ ਇੱਕ ਵਾਰ ਆ ਜਾ ਆ ਜਾ ਆ ਜਾ ਇੱਕ ਵਾਰ ਆ ਜਾ, ਉਵੇਂ ਕਹਿੰਦੇ ਇੱਕ ਵਾਰ ਆ ਜਾ। ਮੈਂ ਕਿਹਾ ਨਾ ਵੀਰ, ਜਿਹੜੀ ਹੁਣ ਅਗਲੀ ਸਰਕਾਰ ਆਊਗੀ ਚਾਹੇ ਮਰਜ਼ੀ ਆ ਜੇ, ਉਹਨੇ ਬਈ ਇਹਨਾਂ ਨਾਲੋਂ ਜ਼ਿਆਦਾ ਤੰਗ ਕਰਨਾ ਆਪਾਂ ਨੂੰ, ਜ਼ਿਆਦਾ ਤੰਗ ਕਰਨਾ, ਇਹਨਾਂ ਨੇ ਵੱਲ ਸਿਖਾਤਾ।
ਜ਼ਿਆਦੇ ਤੰਗ ਕਰਨਾ। ਬਠਿੰਡੇ ਵਿੱਚ ਪੱਤਰਕਾਰਾਂ ਦੇ ਹੱਕ ਦੇ ਵਿੱਚ ਠਾਠਾ ਮਾਰਦਾ ਇਕੱਠ ਹੈ ਜਿਹੜਾ ਪੰਜਾਬ ਦੇ ਕੋਨੇ-ਕੋਨੇ ਚੋਂ ਲੋਕ ਪਹੁੰਚੇ ਨੇ। ਸੋ ਵਿਸ਼ਵਜੀਤ ਜੀ ਵੀ ਇੱਥੇ ਪਹੁੰਚੇ ਨੇ, ਗੱਲ ਕਰਦੇ ਹਾਂ। ਹਾਂਜੀ ਵਿਸ਼ਵ ਜੀ।
ਹਾਂਜੀ ਹਾਂਜੀ ਬਾਈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਚੜ੍ਹਦੀ ਕਲਾ ਜੀ।
ਬਸ ਸ਼ੁਕਰ ਹੈ ਜੀ ਪਰਮਾਤਮਾ ਦਾ।
ਇਕੱਠ ਪੱਤਰਕਾਰਾਂ ਦਾ, ਤੁਸੀਂ ਕਿੱਦਾਂ ਫਿਰਦੇ ਹੋ ਅੱਜ?
ਬਾਈ ਜੀ ਇਹ ਪੱਤਰਕਾਰਾਂ ਦਾ ਇਕੱਠ ਹੈ ਹੀ ਨਹੀਂ।
ਹਾਂ।
ਤੁਸੀਂ ਪੱਤਰਕਾਰ ਹੋ, ਆਪਣੇ ਚੈਨਲ ਦੇ ਨਾਲ ਲੱਖਾਂ ਲੋਕ ਜੁੜੇ ਹੋਏ ਆ। ਮੈਂ ਉਹਨਾਂ ਲੋਕਾਂ ਚੋਂ ਇੱਕ ਆਇਆ, ਕਿਉਂਕਿ ਇਹ ਆਵਾਜ਼ ਤੁਹਾਡੀ ਬੰਦ ਨਹੀਂ ਕੀਤੀ ਗਈ। ਇਹ ਆਵਾਜ਼ ਉਹਨਾਂ 10 ਲੋਕਾਂ ਦੀ ਆਵਾਜ਼ ਬੰਦ ਆ ਜਿਹੜੇ ਲੋਕ ਵੇਖਦੇ ਆ ਪੰਜਾਬ 'ਚ ਹੋ ਕੀ ਰਿਹਾ। ਪੱਤਰਕਾਰਾਂ ਦਾ ਇਕੱਠ ਸੀ, ਇਹ ਪੱਤਰਕਾਰਾਂ ਦਾ ਇਕੱਠ ਤਾਂ ਸੀ ਜੇ ਪੱਤਰਕਾਰ ਲੋਕਾਂ ਦੀ ਗੱਲ ਨਾ ਕਰਦੇ ਹੁੰਦੇ। ਤੁਸੀਂ ਲੋਕਾਂ ਦੀ ਗੱਲ ਕਰਦੇ, ਅਸੀਂ ਤਾਂ ਵੀਰੇ ਆਪਦੇ ਹੱਕ ਵਾਸਤੇ ਆਏ ਆ, ਤੁਹਾਡੇ ਵਾਸਤੇ ਨਹੀਂ ਆਏ।
ਪਰ ਬਹੁਤ ਸਾਰੇ ਲੋਕ ਪੋਸਟਾਂ ਪਾ ਰਹੇ ਨੇ ਕਿ ਇਹਨਾਂ ਨੂੰ ਉਹ ਬਣਦਾ ਸਨਮਾਨ ਜਾਂ ਬਣਦੇ ਅਧਿਕਾਰ ਨੇ ਜਾਂ ਮਨਿੰਦਰ ਦੀਆਂ ਹੋਰ ਵੀ ਬਹੁਤ ਬਈ ਉਹ ਨਹੀਂ ਮਿਲੇ ਤਾਂ ਇਹ ਸਰਕਾਰ ਦੇ ਖਿਲਾਫ ਬੋਲ ਰਹੇ ਨੇ। ਇਹ ਸਰਕਾਰ ਦੇ ਨਾਲ ਹੀ ਸੀ ਪਹਿਲਾਂ।
ਸਭ ਤੋਂ ਵੱਡੀ ਗੱਲ ਤਾਂ ਇਹ ਆ ਵੀ ਸਰਕਾਰ ਦੇ ਨਾਲ ਸੀ ਉਹ। ਅੱਜ ਵੀ ਕਿਸੇ ਤੋਂ ਚਾਹਵੇ, ਬਾਈ ਜਗਦੀਪ ਥਲੀ ਜੀ ਚਾਹਣ, ਤੁਸੀਂ ਚਾਹੋ, ਤੁਹਾਨੂੰ ਪਾਰਟੀਆਂ ਆਵਾਜ਼ਾਂ ਮਾਰਦੀਆਂ, ਖਾਸ ਤੌਰ ਭਗਵੰਤ ਮਾਨ, ਆ ਜਾਓ ਇੱਧਰ ਨੂੰ। ਤਾਂ ਇਹ ਹੱਕ ਲੈਣ ਦੀ ਗੱਲ ਨਹੀਂ ਹੁੰਦੀ। ਗੱਲ ਆ ਵੀ ਕੁਝ ਲੋਕਾਂ ਨੂੰ ਭਲਾ ਤੁਸੀਂ ਹੱਕ ਤੇ ਬਿਠਾ ਵੀ ਦਿਓ। ਇੱਥੇ ਮੈਨੂੰ ਨਵਜੋਤ ਸਿੰਘ ਸਿੱਧੂ ਯਾਦ ਆਉਂਦਾ, ਉਹਨੂੰ ਤਗੜੀਆਂ ਪੋਸਟਾਂ ਵੀ ਦਿੱਤੀਆਂ, ਉਹ ਚੁੱਪ ਕਰਕੇ ਅਸਤੀਫਾ ਦੇ ਕੇ ਘਰੇ ਬਹਿ ਜਾਂਦਾ। ਉਹ ਕੁਝ ਕਰਨਾ ਚਾਹੁੰਦਾ ਪਰ ਕਰ ਨਹੀਂ ਪਾਉਂਦਾ। ਉਹ ਹਾਲ ਇਹਨਾਂ ਪੱਤਰਕਾਰਾਂ ਦਾ। ਲੋਕਾਂ ਦਾ ਕੀ ਕਹਿਣਾ, ਜਿਹੜੇ ਫਲੱਸ਼ ਬੈਠੇ ਆ ਥੋੜਾ ਜਿਹਾ ਔਖੇ ਹੋ ਗਏ, ਉਹਨਾਂ ਨੇ ਵੀ ਗਲਤ ਕਮੈਂਟ। ਜਿਹੜੇ ਲੋਕ ਰਜਾਈ 'ਚ ਬੈਠੇ, ਉਹਦੀ ਬੀਬੀ ਕਹਿੰਦੀ ਉੱਠ ਕੇ ਕੰਮ ਧੰਦਾ ਕਰ ਲਾ, ਉਹਨੂੰ ਗੁੱਸਾ ਬੀਬੀ ਤੇ ਉਹ ਇੱਥੇ ਕਮੈਂਟ ਤੇ। ਜਿਹੜੇ ਘਰੇ ਵਿਹਲੇ ਬਹਿ ਕੇ ਗੱਲਾਂ ਕਰਦੇ ਆ ਨਾ, ਜਿਸ ਦਿਨ ਰੋਡ ਤੇ ਆਉਣਗੇ ਉਸ ਦਿਨ ਪਤਾ ਲੱਗੂਗਾ ਵੀ ਕੰਮ ਚੱਲੀ ਕੀ ਜਾਂਦਾ। ਜੇ ਅਸੀਂ ਇਹਨਾਂ ਲੋਕਾਂ ਦੀ, ਇਹ ਜਿਹੜੇ ਰਜਾਈਆਂ 'ਚ ਬੈਠੇ ਵਾਲੇ ਲੋਕ ਆ, ਜਿਹੜੇ ਕਮੈਂਟ ਕਰਨ ਵਾਲੇ ਲੋਕ ਆ, ਜਿਹੜੇ ਇਹ ਲੋਕ ਆ, ਇਹੀ ਤਾਂ ਲੋਕ ਅੰਗਰੇਜ਼ਾਂ ਨੂੰ ਰਾਜ ਕਰਾ ਕੇ ਗਏ ਆ। ਇਹਨਾਂ ਲੋਕਾਂ ਨੇ ਰਾਜਿਆਂ ਨੂੰ ਰਾਜ ਕਰਾਇਆ, ਇਹਨਾਂ ਲੋਕਾਂ ਨੇ ਆ ਭਗਵੰਤ ਮਾਨ ਵਰਗੇ ਤੇ ਹੋਰਾਂ ਨੂੰ ਰਾਜ ਕਰਾਇਆ।
ਇਹ ਕਹਿੰਦੇ ਜੀ ਪਹਿਲੀਆਂ ਸਰਕਾਰਾਂ ਕਰਦੀਆਂ ਸੀ ਗਲਤ, ਇਹ ਤਾਂ ਆਮ ਲੋਕਾਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆ। ਆਮ ਘਰਾਂ ਚੋਂ ਮੁੰਡੇ ਉੱਠ ਕੇ ਅੱਗੇ ਆਏ ਨੇ, ਉਹਨਾਂ ਨੂੰ ਦੂਜੇ ਨਹੀਂ ਜਰਦੇ। ਪੱਤਰਕਾਰ ਤਾਂ ਦੂਜੀਆਂ ਪਾਰਟੀਆਂ ਦੇ ਨਾਲ ਲੱਗੇ ਹੋਏ ਨੇ, ਉਹਨਾਂ ਦੇ ਕਹੇ ਤੇ ਬੋਲਦੇ ਨੇ।
ਹਾਏ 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 ਹਾਏ, ਤੇਰੇ ਪਲਸਰ ਤੇ ਮੇਰਾ ਨਾਂ ਲਿਖਿਆ, ਤੇਰੇ ਪਲਸਰ ਤੇ ਮੇਰਾ ਨਾਂ ਲਿਖਿਆ, ਜਰਿਆ ਨਹੀਂ ਜਾਂਦਾ ਇਹਨਾਂ ਲੋਕਾਂ ਤੋਂ। ਭਗਵੰਤ ਮਾਨ ਦਾ ਕੰਮ ਹੋਇਆ ਪਿਆ ਵੀ ਪਲਸਰ ਤੇ ਨਾਂ ਲਿਖਿਆ, ਜਰਿਆ ਨਹੀਂ ਜਾਂਦਾ। ਇਹ ਮਾੜਾ ਕੰਮ ਕਿਵੇਂ ਨਹੀਂ ਕਰਦੇ। ਹੁਣ ਮੈਂ ਅਕਾਲੀ ਦਲ, ਕਾਂਗਰਸ, ਬੀਜੇਪੀ, ਝਾੜੂ ਵਾਲਿਆਂ ਨੂੰ ਵਿੱਚੇ ਲਿਆਉਣ ਲੱਗਿਆ। ਪਹਿਲਾਂ ਬਣੀ ਕਾਂਗਰਸ ਤੇ ਸੱਟੇ ਉਦੋਂ ਵੀ ਚੱਲਦੇ ਸੀ, ਹਾਮੀ ਦਿਓ ਜੀ, ਸਪਰੇਆਂ ਉਦੋਂ ਵੀ ਚੱਲਦੀਆਂ ਸੀ, ਫੇਰ ਠੇਕੇ ਸ਼ਰਾਬ ਦੇ ਉਦੋਂ ਵੀ ਚੱਲਦੇ ਸੀ, 31 ਮਾਰਚ ਨੂੰ ਟੁੱਟਦੇ ਸੀ, ਹਾਮੀ ਦੇਈ ਜਾਣੀ ਆ।
ਹਾਂਜੀ।
ਉਸ ਟਾਈਮ ਤੇ ਵੀ ਸਰਕਾਰੀ ਕੰਮ ਚੱਲਦੇ ਸੀ, ਘਪਲੇਬਾਜ਼ੀਆਂ ਹੁੰਦੀਆਂ ਸੀ। ਫਿਰ ਅਕਾਲੀ ਦਲ ਆਇਆ, ਸੱਟਾ ਉਦੋਂ ਵੀ ਚੱਲਦਾ ਸੀ, ਰੇਤ ਮਾਫੀਆ ਉਦੋਂ ਵੀ ਚੱਲਦੀ ਸੀ ਤੇ ਕਾਂਗਰਸ ਵੇਲੇ ਵੀ ਚੱਲਦੀ ਸੀ।
ਫੇਰ ਐਂਟਰੀ ਮਾਰੀ ਭਗਵੰਤ ਮਾਨ ਨੇ। ਇਹ ਕਹਿੰਦਾ ਹਰ ਹਰ ਹਰ, ਸਾਡੇ ਲੋਕ ਹਰ ਹਰ ਦੇ ਪਿੱਛੇ ਹੋ ਜਾਂਦੇ ਆ। ਇਹ ਲੋਕ ਇਕੱਠੇ ਹੋ ਗਏ, ਕਹਿੰਦੇ ਹਰ ਹਰ ਕਰਦਾ। ਉਹ ਜਿਵੇਂ ਜਿਹੜਾ ਇੱਕ ਤਾਂ ਉਹਨੂੰ ਐਕਟਿੰਗ ਆਉਂਦੀ ਸੀ, ਇੱਕ ਹੈ ਮਖੌਲ, ਉਹਦਾ ਹੱਸਣ ਵਾਲਾ ਮੂੰਹ ਸੀ, ਸਾਰਿਆਂ ਨੂੰ ਹਸਾ ਹਸਾ ਕੇ ਵੱਖੀਆਂ ਚੜਾ ਕੇ ਹੀ ਵੋਟਾਂ ਲੈ ਗਿਆ। ਪਰ ਲੋਕਾਂ ਨੂੰ ਪਤਾ ਨਹੀਂ ਸੀ ਵੀ ਜਿਹੜਾ ਮੋੜਾਂ ਤੇ ਖੜ ਕੇ ਆ ਜਿਹੜਾ ਕਰਦਾ ਹੁੰਦਾ ਨਾ ਡਰਾਮੇਬਾਜ਼ੀ, ਉਹਨੂੰ 2-2 ਰੁਪਈਏ ਦੇਈਦੇ, ਇਹਨਾਂ ਨੇ ਵੋਟ ਦੇਤੀ। ਮੈਂ ਤਾਂ 2020 ਚ ਕਿਹਾ ਸੀ ਵੀ ਇਹਨਾਂ ਨੇ ਕੱਖ ਨਹੀਂ ਕਰਨਾ। ਤਾਂ ਜਦੋਂ ਝਾੜੂ ਆ ਗਿਆ, ਝਾੜੂ ਵੇਲੇ ਵੀ ਸੱਟਾ ਚੱਲੀ ਜਾਂਦਾ, ਸ਼ਰਾਬ ਦੇ ਠੇਕੇ ਪ੍ਰਾਈਵੇਟ ਆ ਚੱਲੀ ਜਾਂਦੇ ਆ, ਸਾਰਾ ਕੁਝ ਅੱਜ ਚੱਲੀ ਜਾਂਦਾ, ਰੇਤ ਮਾਫੀ ਅੱਜ ਚੱਲੀ ਜਾਂਦੀ ਆ। ਤੇ ਜਿਹੜਾ ਇਹ ਇਹਨਾਂ ਦਾ ਚਮਚਾ ਕੋਈ ਕਹਿੰਦਾ ਮਾਫੀ ਚਾਹੁੰਦਾ, ਕੋਈ ਵਰਕਰ ਭਮੱਕੜ ਕੋਈ ਇਹ ਕਹਿੰਦਾ ਵੀ ਇਹ ਮਾੜਾ ਕੰਮ ਨਹੀਂ ਕਰਦੀ, ਤਾਂ ਕਿਸੇ ਅਕਾਲੀ ਦਲ ਦੇ ਅਹੁਦੇਦਾਰ ਨੂੰ ਪੁੱਛ ਲਓ, ਅਕਾਲੀ ਦਲ ਦਾ ਅਹੁਦੇਦਾਰ ਵੀ ਕਹੂਗਾ ਵੀ ਸਾਡੀ ਸਰਕਾਰ ਧੱਕਾ ਨਹੀਂ ਕਰਦੀ। ਕਿਸੇ ਕਾਂਗਰਸ ਦੇ ਅਹੁਦੇਦਾਰ ਨੂੰ ਪੁੱਛ ਲਓ, ਉਹਨੇ ਕਹਿਣਾ ਕਾਂਗਰਸ ਧੱਕਾ ਨਹੀਂ ਕਰਦੀ। ਕਿਸੇ ਬੀਜੇਪੀ ਵਾਲੇ ਨੂੰ ਪੁੱਛ ਲਓ। ਤੇ ਧੱਕਾ ਅਸੀਂ ਕਰਦੇ ਤੁਹਾਡੇ ਨਾਲ? ਧੱਕਾ ਅਸੀਂ ਕਰਦੇ ਆ? ਧੱਕਾ ਕਰਦਾ ਕੌਣ ਆ? ਜਾ ਹੀ ਵੜਨਾ ਹੁਣ, ਆਇਆ ਤਾਂ ਰੁਕ ਜਾ। ਧੱਕਾ ਕੌਣ ਕਰਦਾ ਦੱਸੋ ਇਹਨਾਂ ਨੂੰ ਨਾਲ ਨਾਲ। ਜਦੋਂ ਆ ਮੇਰੇ ਬਾਪੂ ਖੜੇ ਆ, ਸੱਚ ਬੋਲਣਗੇ। ਜਦੋਂ ਕਾਂਗਰਸ ਦੀ ਸਰਕਾਰ ਸੀ, ਝੰਡਾ ਤੇ ਡੰਡਾ ਉਦੋਂ ਵੀ ਹੱਥ ਸੀ, ਦੱਸੋ ਜੀ ਮਹਾਰਾਜ। ਜਦੋਂ ਅਕਾਲੀ ਦਲ ਦੀ ਸਰਕਾਰ ਸੀ, ਝੰਡਾ ਤੇ ਡੰਡਾ ਉਦੋਂ ਵੀ ਹੱਥ 'ਚ ਸੀ। ਅੱਜ ਝਾੜੂ ਦੀ ਸਰਕਾਰ ਆ, ਝੰਡਾ ਤੇ ਡੰਡਾ ਅੱਜ ਵੀ ਹੱਥ 'ਚ ਆ। ਬਦਲਿਆ ਕੀ? ਜੇ ਕੱਲ ਨੂੰ ਕੋਈ ਕਹੇ ਵੀ ਹਮ ਤਾਂ ਕਮਲ ਕਾ ਫੂਲ ਖਿਲਾਏਂਗੇ, ਤੇ ਡੰਡਾ ਝੰਡਾ ਉਦੋਂ ਵੀ ਹੱਥ 'ਚ ਰਹਿਣਾ।
ਬਦਲਾਅ ਕਹਿੰਦੇ ਉਹ ਆ ਗਿਆ ਜੀ, ਆਮ ਘਰਾਂ ਦੇ ਮੁੰਡੇ ਨੇ, ਨਸ਼ਿਆਂ ਦੇ ਖਿਲਾਫ ਯੁੱਧ ਚੱਲੀ ਜਾਂਦਾ ਹੈ ਤੇ ਪ੍ਰਹਾਰ ਆਪਰੇਸ਼ਨ ਚਲਾਤਾ, ਹੋਰ ਬਹੁਤ ਕੁਝ ਬਦਲ ਗਿਆ।
ਓਏ ਹਾਏ ਹਾਏ ਹਾਏ, ਗੱਲ ਇਹ ਆ, ਕਹਿੰਦਾ ਲੱਗੀ ਲਿਵ ਫਕੀਰ ਦੀ, ਕਹਿੰਦਾ ਲੱਗੀ ਲਿਵ ਫਕੀਰ ਦੀ, ਗਿਆ ਝੋਪੜੀ ਸਾੜ। ਇਹ ਝੋਪੜੀਆਂ ਸਾੜੀ ਜਾਂਦਾ ਤੇ ਐਵੇਂ ਅੱਗ ਮਚਾ ਕੇ ਲੋਕਾਂ ਨੂੰ ਇਕੱਠੇ ਕਰ ਲੈਂਦਾ ਵੀ ਆ ਜਾਓ ਮੱਚੀ ਪਈ ਆ। ਇਹਦੀ ਲਿਵ ਲੱਗੀ ਪਈ ਆ, ਬਸ ਜਿੱਧਰ ਨੂੰ ਕਹਦਾ ਕੰਮ ਉਧਰ ਨੂੰ ਹੋ ਜਾਣਾ। ਪਹਿਲਾਂ ਮੈਨੂੰ ਇਹ ਦੱਸੋ, ਨਸ਼ਿਆਂ ਵਿਰੁੱਧ ਜਿਹੜੀ ਜੰਗ ਚੱਲੀ ਆ, ਮੈਂ ਇਹ ਕਹਿੰਦਾ ਜਿਹੜੇ ਮੇਰੇ ਸਾਹਮਣੇ ਪਹਿਲਾਂ ਚਿੱਟੇ ਪੀਂਦੇ ਸੀ ਉਹ ਅੱਜ ਵੀ ਪੀ ਜਾਂਦੇ ਆ। ਹੈਂ ਜਿਹੜੇ ਬਾਈ ਜੀ ਚਿੱਟੇ ਦੀ ਗੱਲ ਕਰਦੇ ਆ, ਮੈਂ ਭਗਵੰਤ ਮਾਨ ਨੂੰ ਆਹ ਵੇਖੋ, ਲੋਕੀ ਤਾਂ ਐ ਮੁੱਛ ਤੇ ਹੱਥ ਫੇਰਦੇ ਨਾ, ਮੈਂ ਸਾਰੇ ਪਿੰਡੇ ਤੇ ਹੱਥ ਫੇਰ ਕੇ ਕਹਿਣਾ ਵੀ ਇਹ ਚਿੱਟਾ ਨਹੀਂ, ਚਿੱਟਾ ਛੱਡੋ ਤੋਂ ਬੀੜੀ ਬੰਦ ਨਹੀਂ ਹੋਣੀ। ਸ਼ਰਾਬ ਆ, ਈਸਟ ਕੰਪਨੀ ਲੈ ਕੇ ਆਈ ਸੀ ਅੰਗਰੇਜ਼ਾਂ ਦੀ, ਸ਼ਰਾਬ ਕਿਉਂ ਨਹੀਂ ਬੰਦ ਹੋਈ? ਉਹ ਵੀ ਨਸ਼ਾ। ਬੀੜੀ ਕਿਉਂ ਬੰਦ ਨਹੀਂ ਹੋਈ? ਉਹ ਵੀ ਨਸ਼ਾ। ਫੇਫੜੇ ਫੂਕੇ ਜਾਂਦੇ ਆ ਲੋਕ। ਇੱਥੇ ਹੁਣ ਕਹਿੰਦੇ ਆ ਮੈਨੂੰ ਇਹਨਾਂ ਦੇ ਭਮੱਕੜ ਕਹਿਣਗੇ ਬੀੜੀ ਨਾ ਕਦੇ ਬੰਦਾ ਮਰਿਆ। ਫਿਰ ਮੈਂ ਕਿਹਾ ਜੰਮਦੇ ਸ਼ੋਰ ਨੂੰ ਪਿਆ ਦਿਆ ਕਰ, ਉਹਨੂੰ ਪਿਆਓ ਜਾ ਕੇ। ਜਦੋਂ ਬਾਈ ਜੀ ਸਿਗਰਟਾਂ ਦੀ ਕੰਪਨੀਆਂ ਆ ਜਿਹੜੀਆਂ ਮੁਲਾ ਦਾਣੇ ਦਾਣੇ ਪੇ ਕੇਸਰ ਕਾ ਨਾਮ, ਐਕਟਰ, ਕਲਾਕਾਰ ਤੇ ਮੰਤਰੀ ਇਹਨਾਂ ਦੇ ਮਿੱਤਰ ਨਹੀਂ ਹੈਗੇ ਆਮ ਲੋਕਾਂ ਦੇ, ਤੁਹਾਡੇ ਮਿੱਤਰ ਨਹੀਂ। ਤੁਹਾਡੀਆਂ ਸਪਰੇਆਂ ਜਿਹੜੀਆਂ ਉਹਨਾਂ ਦੀ ਮਸ਼ਹੂਰੀ ਕਰਦੇ ਐਕਟਰ ਵੀ ਆਪੇ ਖਰੀਦੋ। ਕਈ ਐਕਟਰ ਕਹਿਣਗੇ ਇਹ ਸਪਰੇਅ ਵਰਤੋ, ਵੀ ਕੀ ਚੱਕਰ ਆ ਭਾਈ, ਪਹਿਲਾਂ ਤੂੰ ਦੱਸ ਵੀ ਤੂੰ ਕੋਈ ਸਪਰੇਆਂ ਵਾਲਾ ਕੋਈ ਸਾਇੰਟਿਸਟ, ਉਹਨੇ ਮਸ਼ਹੂਰੀ ਦਿੱਤੀ ਹੈ ਤੁਹਾਨੂੰ ਕਰਾਉਣ ਵਾਸਤੇ। ਨਸ਼ਾ ਬੰਦ ਕਿਉਂ ਨਹੀਂ ਹੁੰਦਾ? ਕਿਉਂਕਿ ਸਿਗਰਟਾਂ, ਸ਼ਰਾਬਾਂ ਫੈਕਟਰੀਆਂ ਵਾਲੇ ਇਹਨਾਂ ਨੂੰ ਫੰਡ ਦੇ ਦਿੰਦੇ ਆ, ਇਹਨਾਂ ਨੂੰ ਪਾਲਦੇ ਆ ਉਹ। ਜਿਹੜਾ ਮੰਤਰੀ ਹੁੰਦਾ ਉਹਦੀ ਤਾਂ ਲੱਖ ਕੁ ਰੁਪਈਆ ਤਨਖਾਹ, ਉਹ ਕਰੋੜਾਂ ਰੁਪਈਆ ਦਾ ਮਾਲਕ ਕਿੱਥੋਂ ਬਣਦਾ? ਪੁੱਛੋ ਉਹਨੂੰ। ਇਹ ਕਹਿਣ ਦੀਆਂ ਗੱਲਾਂ, ਬਾਹਰੋਂ ਪੰਜ ਹੜਤਾਲੇ ਨੂੰ ਪੁੱਛੋ ਡਿਫੈਂਡਰਾਂ ਕਿੱਥੋਂ ਆ ਗਈਆਂ, ਕਹਿਣ ਦੀਆਂ ਗੱਲਾਂ।
ਉਹ ਕਹਿੰਦੇ ਜੀ ਕੰਮ ਇੰਨੇ ਹੋਏ ਨੇ, ਪੰਜਾਬ ਦਾ ਬੱਚਾ ਬੱਚਾ ਚਾਹ ਰਿਹਾ, ਅਗਲੀ ਵਾਰ 27 ਚ ਫੇਰ ਆਮ ਆਦਮੀ ਪਾਰਟੀ ਦੀ ਸਰਕਾਰ ਬਣ ਰਹੀ ਹੈ, ਭਗਵੰਤ ਮਾਨ ਸਾਹਿਬ ਮੁੱਖ ਮੰਤਰੀ ਹੋਣਗੇ।
ਹਾਂ, ਬੱਚਾ ਬੱਚਾ ਚਾਹ ਰਿਹਾ ਇਹ ਗੱਲ, ਪਰ ਜਿਨ੍ਹਾਂ ਦੀ ਵੋਟ ਬਣੀ ਉਹ ਨਹੀਂ ਨਾ ਚਾਹ ਰਹੇ। ਬੱਚਾ ਬੱਚਾ ਤਾਂ ਚਾਹ ਰਿਹਾ, ਉਹਨਾਂ ਨੂੰ ਕਮੇਡੀ ਚੰਗੀ ਲੱਗਦੀ, ਉਹ ਸੁਣਦੇ ਇਹਨੂੰ। ਕਮੇਡੀ ਸੁਣ ਕੇ ਉਹ ਕਹਿੰਦੇ ਵੀ ਬੱਚਾ ਬੱਚਾ ਤਾਂ ਕਹਿੰਦਾ, ਪਰ ਜਿਨ੍ਹਾਂ ਦੀ ਵੋਟ ਬਣੀ ਉਹ ਤਾਂ ਕਹਿਣ। ਪਰ ਰੌਲਾ ਕੀ ਆ? ਲੋਕਾਂ ਤੇ ਧੀਜਿਆ ਨਹੀਂ ਜਾ ਸਕਦਾ। ਲੋਕ 1000 ਰੁਪਏ ਦੇ ਪਿੱਛੇ ਜਾ ਵੜਦੇ ਆ। 1000 ਰੁਪਇਆ ਵੇਖੋ, ਲੋਕ ਮੈਨੂੰ ਕਹਿਣਗੇ, ਥੱਲੇ ਲਿਖਣਗੇ ਅਨਪੜ੍ਹ, ਹਾਲਾਂਕਿ ਮੇਰਾ ਬੋਲਣ ਦਾ ਲਹਿਜਾ ਇਹੋ ਜਿਹਾ, ਮੇਰੀ ਬੀਏ ਕੀਤੀ ਆ ਭਰਾਵੋ। ਮੇਰੇ ਪਿਓ ਦੀ ਜੇਬ ਨੇ ਸਾਥ ਨਹੀਂ ਦਿੱਤਾ, ਮੇਰੀ ਜੇਬ ਨੇ ਸਾਥ ਨਹੀਂ ਦਿੱਤਾ, ਨਹੀਂ ਮੈਂ ਅੱਗੇ ਵੀ PhD ਦੀਆਂ ਡਿਗਰੀਆਂ ਲੈ ਲਵਾਂ, ਮੈਂ ਪੜ੍ਹ ਲਵਾਂ। ਹੁਣ ਉੱਥੇ ਵੱਡੇ ਵੱਡੇ ਪਾਰਟੀਆਂ ਦੇ ਪੰਜਾਬ ਪ੍ਰਧਾਨ ਇਹ ਕਹਿੰਦੇ ਆ ਬਾਹਰੋਂ ਪੰਜਾ ਹੜਤਾਲੀ ਵੀ ਤੁਹਾਡਾ 48,000 ਰੁਪਇਆ ਨਹੀਂ ਆਇਆ 4 ਸਾਲਾਂ ਦਾ। ਉਹਨੇ 4 ਸਾਲਾਂ ਦਾ ਹਿਸਾਬ ਦੱਸਿਆ ਸੀ, ਉਹਨੇ 5 ਫਿਰ ਕਹਿਤਾ। ਵੈਸੇ ਤੁਸੀਂ ਇਹ ਦੱਸੋ ਵੀ ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਇਆ ਆਵੇ, ਪਹਿਲਾਂ ਇਹਨਾਂ ਨੂੰ ਪੁੱਛੋ ਵੀ ਹਜ਼ਾਰ ਹਜ਼ਾਰ ਰੁਪਇਆ ਆਊਗਾ ਕਿੱਥੋਂ, ਕਿੱਥੋਂ ਆਊਗਾ ਬਾਈ ਜੀ? ਆ ਵੇਖ ਲੈ, ਇੱਕ ਤਾਂ ਹੱਸਦੇ ਮੇਰੀਆਂ ਗੱਲਾਂ ਤੇ। ਜਦੋਂ ਸਾਡਾ ਖਜ਼ਾਨਾ ਖਾਲੀ ਪਿਆ, ਜਿਹੜਾ ਲੀਡਰ ਤੁਹਾਡਾ ਆਉਣ ਵਾਲਾ ਕੋਈ ਮੁੱਖ ਮੰਤਰੀ ਬਣਨਾ ਚਾਹੁੰਦਾ, ਉਹ ਕਹਿੰਦਾ ਹਜ਼ਾਰ ਹਜ਼ਾਰ ਰੁਪਇਆ ਨਹੀਂ ਆਇਆ। ਉਹ ਹਜ਼ਾਰ ਹਜ਼ਾਰ ਰੁਪਇਆ ਆਊਗਾ ਕਿੱਥੋਂ? ਖਜ਼ਾਨਾ ਤਾਂ ਸਾਡਾ ਖਾਲੀ ਪਿਆ, ਖਜ਼ਾਨੇ 'ਚੋਂ ਤਾਂ ਕੁਝ ਹੈ ਹੀ ਨਹੀਂ।
ਇਹਨਾਂ ਦੀਆਂ ਤਾਂ ਪਾਲਿਸੀਆਂ ਇਦਾਂ ਦੀਆਂ ਨੇ ਬਾਈ, ਇਹ ਤਾਂ ਕਹਿੰਦੇ ਸੀ ਖਜ਼ਾਨਾ ਭਰ ਜਾਣਾ, ਭਰਿਆ ਨਹੀਂ।
ਬਾਈ ਜੀ, ਖਜ਼ਾਨਾ ਭਰਨਗੇ ਕਿਵੇਂ ਜਦੋਂ ਇਹਨਾਂ ਨੂੰ ਜਾ ਕੇ ਫਿਊਚਰ ਪਤਾ ਲੱਗਿਆ ਵਿੱਚ ਜਾ ਕੇ ਗੇਮ ਦੇ ਵੀ ਖਜ਼ਾਨੇ ਨਾਲੋਂ ਜੇਬਾਂ ਚੰਗੀਆਂ। ਇਹ ਕਿਉਂ ਭਰਨਗੇ? ਖਜ਼ਾਨੇ ਭਰਨ ਦਾ ਢੰਗ ਕੀ ਇਹਨਾਂ ਕੋਲੇ? ਢੰਗ ਤਾਂ ਸਾਰੇ ਮੈਂ ਦੱਸੇ ਲੋਕਾਂ ਨੂੰ। ਲੋਕਾਂ ਨੂੰ ਮੈਂ ਦੱਸਦਾ ਕਿ ਕੱਪੜਿਆਂ ਵਾਲੀਆਂ ਸਰਕਾਰੀ ਫੈਕਟਰੀਆਂ ਬਣਵਾਓ, ਬੂਟਾਂ ਵਾਲੀਆਂ ਸਰਕਾਰੀ ਬਣਾਓ, ਤੁਹਾਡੇ ਆਹ ਕੈਮਰੇ ਵਾਲੀਆਂ ਸਰਕਾਰੀ ਹੋਣ, ਇਹਨਾਂ ਦੇ ਫੋਨਾਂ ਵਾਲੀਆਂ ਸਰਕਾਰੀ ਹੋਣ। ਜਦੋਂ ਸਾਡੇ ਕੋਲ ਆ ਕੋਟਾਂ ਵਾਲੀਆਂ ਫੈਕਟਰੀਆਂ ਸਰਕਾਰੀ ਹੋਣ, ਫੋਨਾਂ ਦੀਆਂ ਸਾਰੀਆਂ ਸਰਕਾਰੀ ਹੋ ਜਾਣ, ਆਹ ਜਿਹੜਾ ਕਹ ਲਓ ਸੀਮੈਂਟ ਆ ਇਹ ਸਰਕਾਰੀ ਹੋਣ, ਸਾਰੀਆਂ ਫੈਕਟਰੀਆਂ ਪ੍ਰਾਈਵੇਟ ਇੱਕ ਨਾ ਰਵੇ, ਸਰਕਾਰੀ ਹੋ ਜਾਣ, ਘਰ ਘਰ ਦੇ ਵਿੱਚ ਨੌਕਰੀ ਹੋਊਗੀ, ਕਿਸਾਨੀ ਖੁਸ਼ਹਾਲ ਹੋਊਗੀ, ਮਜ਼ਦੂਰੀ ਬਹਾਲ ਹੋਊਗੀ। ਅੱਜ ਦੀ ਆਖੀ ਯਾਦ ਰੱਖ ਲਓ। ਇਹਨਾਂ ਕੋਲ ਤਰੀਕਾ ਕੀ ਖਜ਼ਾਨਾ ਭਰਨ ਦਾ? ਸੱਟਾ ਸਰਕਾਰੀ ਕਰ ਦੇਣ, ਡੇਲੀ ਦਾ ਕਰੋੜਾਂ ਰੁਪਈਆ ਖਜ਼ਾਨੇ 'ਚ ਜਾਊਗਾ। ਸ਼ਰਾਬ ਦੇ ਠੇਕੇ ਸਰਕਾਰੀ ਕਰ ਦੇਣ। ਇਹਦਾ ਕਦੇ ਕਹਿੰਦੇ ਐ ਹੋ ਗਿਆ, ਆ ਹੋ ਗਿਆ, ਦੱਸੋ ਚੱਲੀ ਕੀ ਜਾਂਦਾ?
ਹੈ ਡੱਬੇ ਕੇ ਭੀਤਰ ਕਿਆ ਹੈ? ਐਵੇਂ ਤਾਂ ਨਹੀਂ ਰੌਲਾ ਪੈਂਦਾ ਵੀ 5-500 ਕਰੋੜ ਦੇ ਕੇ ਮੁੱਖ ਮੰਤਰੀ ਬਣਦਾ, ਉਹ 1000 ਕਰੋੜ ਬਣਦਾ ਤਾਂ ਹੀ ਬਣਾਉਂਦੇ ਆ। ਐਮਐਲਏ ਦੀ ਤਨਖਾਹ ਦਾ ਲੱਖ ਰੁਪਈਆ, ਇੱਕ ਕਿੱਲੇ ਵਿੱਚੋਂ ਬੰਦਾ 20-30 ਹਜ਼ਾਰ ਦੀ ਫਸਲ ਕੱਢਦਾ ਸਾਰਾ ਖਰਚਾ ਕੱਢ ਕੇ। 100 ਕਿੱਲੇ ਵਾਲੇ ਦੇ 3 ਲੱਖ ਦੇ ਬੂਟ ਨਹੀਂ ਪਾਏ, ਭਗਵੰਤ ਮਾਨ ਦੇ ਪਾਏ, ਦੱਸੋ ਕਿੱਥੋਂ ਆਏ ਆ? ਉਹ ਕਹਿੰਦੇ ਗਿਫਟ ਕੀਤੇ। ਮੈਂ ਸਾਨੂੰ ਚੰਦਰਾ ਕੋਈ ਪਾਥੀ ਨਹੀਂ ਗਿਫਟ ਕਰਦੇ, ਇਹਨੂੰ ਕਿਸੇ ਨੇ ਬੂਟ ਗਿਫਟ ਕਰਤੇ 3 ਲੱਖ ਦੇ। ਕਿਸੇ ਦਾ ਕਰੋੜਾਂ ਦਾ ਕੰਮ ਕਢਾਇਆ ਤਾਂ ਹੀ ਕੀਤਾ ਹੋਊਗਾ। ਆ ਬਾਪੂ ਨੂੰ ਪੁੱਛ, ਮੈਨੂੰ ਕੋਈ 20 ਜਿਹੜਾ ਕੱਲ ਕੋਈ 20 ਕੁਇੰਟਲ ਕਣਕ ਦੇਊਗਾ ਗਿਫਟ? ਕਦੇ ਨਹੀਂ ਦੇ। ਕਿਉਂ ਕਰੂਗਾ? ਕਿਉਂਕਿ ਉਹ ਆਪ ਉਹ ਜਿਹਾ। ਜਦੋਂ ਇਹਦਾ ਕਰੋੜਾਂ ਦਾ ਕੰਮ ਨਿਕਲੂਗਾ ਫਿਰ ਕਹੂਗਾ ਮਾਨ ਸਾਹਿਬ ਬੂਟ ਪਾਓ। ਇਹ ਵੀਰੇ ਕਹਿਣ ਦੀਆਂ ਗੱਲਾਂ।
ਜਦੋਂ ਬਾਈ ਭਗਵੰਤ ਮਾਨ ਸਾਹਿਬ ਸੱਤਾ 'ਚ, ਉਹਨਾਂ ਦੀ ਸਰਕਾਰ ਨਹੀਂ ਸੀ, ਉਦੋਂ ਉਹ ਵੀ ਇਦਾਂ ਹੀ ਗੱਲਾਂ ਕਰਦੇ ਸੀ, ਸਿੰਪਲ ਸੀ ਬਿਲਕੁਲ, ਤੁਹਾਡੇ ਵਾਂਗ ਆ ਕੇ ਲੋਕਾਂ ਦੇ ਹੱਕ 'ਚ ਬੋਲਦੇ ਸੀ। ਅੱਜ ਬਿਸਵਜੀਤ ਵੀ ਬੋਲ ਰਿਹਾ, ਤੁਸੀਂ ਵੀ ਇਲੈਕਸ਼ਨ ਲੜਦੇ ਹੋ, ਤੁਸੀਂ ਵੀ ਵੋਟਾਂ 'ਚ ਖੜਦੇ ਹੋ ਤੇ ਕੱਲ ਨੂੰ ਤੁਸੀਂ ਵੀ ਬਦਲ ਜਾਣਾ।
ਮੇਰਾ ਇੱਕ ਵਾਅਦਾ ਯਾਦ ਕਰ ਲਓ, ਮੈਂ ਐਮਐਲਏ ਬਣਨਾ ਇੱਕ ਵਾਰੀ ਦਾ ਨਹੀਂ ਬਣਨਾ। ਜਿਹੜੀ ਸੀਟ ਤੋਂ ਮੈਂ ਪੱਕਾ ਹੋ ਗਿਆ ਉੱਥੇ ਕੋਈ ਆਉਣਾ ਨਹੀਂ ਚਾਹੀਦਾ, ਇਹ ਮੇਰੀ ਤਮੰਨਾ। ਦੂਜੀ ਗੱਲ ਇਹ, ਪੰਜਾਬ ਦੇ ਕਿਸੇ ਵੀ 117 ਹਲਕਿਆਂ ਤੇ ਮੇਰਾ ਪੋਤਰਾ ਜਾ ਕੇ ਖੜ ਜੇ, ਲੋਕ ਮੇਰੇ ਪੋਤਰੇ ਨੂੰ ਕਹਿਣੇ ਇਹ ਕਿਹੜਾ ਨਵਾਂ ਆ ਗਿਆ। ਬਸ ਸਿਰਫ ਲੋਕਾਂ ਨੂੰ ਇੱਕ ਗੱਲ ਪਤਾ ਲੱਗੇ ਵੀ ਇਹ ਵਿਸ਼ਵਦੀਪ ਦਾ ਪੋਤਰਾ, ਤਾਂ ਕਹਿਣ ਬਸ ਫਿਰ ਐਂ ਕਰੋ, ਦੂਜਿਆਂ ਨੂੰ ਕਹਿ ਦੋ ਘਰਾਂ 'ਚ ਬਹਿ ਜਾਓ, ਫਲਾਣ ਵਿਸ਼ਵਦੀਪ ਦਾ ਪੋਤਰਾ ਜਿੱਤ ਗਿਆ। ਵੀਰੇ ਇਹੋ ਜਿਹਾ ਕਿਰਦਾਰ ਬਣਾ ਕੇ ਜਾਣਾ, ਨਾ ਤਾਂ ਮੈਂ ਨਾਲ ਲੈ ਕੇ ਕੁਛ ਆਇਆ ਸੀ, ਨਾ ਨਾਲ ਲੈ ਕੇ ਜਾਣਾ। ਬਹੁਤ ਲੋਕ ਗੱਲਾਂ ਕਰਦੇ ਆ ਵੀਰੇ, ਐਮਐਲਏ ਜਿਹੜੇ ਦੂਜੀਆਂ ਪਾਰਟੀਆਂ ਵਾਲੇ ਆ ਜਾ ਆ ਜਾ ਐਂ ਕਰਦੇ ਆ, ਜਿਵੇਂ ਗਾਣਾ ਨਹੀਂ ਸੀ ਆ ਜਾ ਆ ਜਾ ਇੱਕ ਵਾਰ ਆ ਜਾ ਆ ਜਾ ਆ ਜਾ ਇੱਕ ਵਾਰ ਆ ਜਾ, ਉਵੇਂ ਕਹਿੰਦੇ ਇੱਕ ਵਾਰ ਆ ਜਾ। ਮੈਂ ਕਿਹਾ ਨਾ ਵੀਰ, ਐਮਐਲਏ ਬਣ ਕੇ ਕਰੂੰਗਾ ਕੀ ਜਦੋਂ ਮੈਨੂੰ ਗਾਲਾਂ ਦੇਣੀਆਂ? ਮੈਂ ਗਾਲਾਂ ਨਹੀਂ ਲੈਣੀਆਂ। ਮੈਂ ਕਹਿੰਦਾ ਮਤੇ ਪਾਓ, ਸਰਕਾਰੀ ਕੰਮ ਚਲਾਓ, ਸਾਰਾ ਸਿਸਟਮ ਸਰਕਾਰੀ ਕਰ ਦਿਓ। ਜਿਸ ਦਿਨ ਸਾਰਾ ਸਿਸਟਮ ਸਰਕਾਰੀ ਹੋ ਗਿਆ, ਬਿਜ਼ਨਸਮੈਨੀ ਦਾ ਰਾਹ ਪਰੇ ਹੋ ਗਿਆ, ਉਸ ਟਾਈਮ ਤੇ ਸਾਰਾ ਕੁਝ ਸੈੱਟ ਹੋ ਜਾਣਾ।
ਬਾਈ ਕਹਿੰਦਾ ਭਗਵੰਤ ਮਾਨ ਵੀ ਸੀ, ਅੱਜ ਪੱਤਰਕਾਰਾਂ ਤੇ ਪਰਚੇ ਕਰੀ ਜਾਂਦਾ, ਜੇ ਉਹਨੂੰ ਸਵਾਲ ਕਰਦੇ ਨੇ ਕੱਲ ਨੂੰ ਤੂੰ ਵੀ ਨਾ ਬਦਲ ਜੀਂ।
ਉਹਨੇ ਕਦੋਂ ਕਿਹਾ? ਭਰਾ ਜੀ, ਪਹਿਲੀ ਗੱਲ ਤੇ ਪਰਚੇ ਆ ਜਿਹੜੇ, ਪਰਚਿਆਂ ਤੋਂ ਡਰਨ ਦੀ ਕੋਈ ਲੋੜ ਨਹੀਂ। ਜਦੋਂ ਆਹ ਖੜ ਗਏ ਨਾ ਝੰਡਿਆਂ ਵਾਲੇ ਤੇ ਮਜ਼ਦੂਰਾਂ ਤੇ, ਆਹ ਜਦੋਂ ਖੜ ਜਾਣ ਬਾਪੂ, ਉਹਨਾਂ ਨੇ ਵੱਡੇ ਵੱਡੇ ਰਾਜੇ ਭਜਾਏ। ਇਹ ਕਿਹੜੀ ਚੀਜ਼ ਹੈ ਦੱਸ ਦੇ ਬਾਪੂ ਇਹਨਾਂ ਨੂੰ, ਹੈਂ ਇਹ ਕਿਹੜੀ ਚੀਜ਼ ਆ? ਦੂਜੀ ਗੱਲ ਇਹ ਆ ਮੇਰੇ ਭਰਾ ਜੀ, ਭਗਵੰਤ ਮਾਨ ਨੇ ਇਹ ਗੱਲਾਂ ਨਹੀਂ ਕੀਤੀਆਂ ਸੀ ਜਿਹੜੀਆਂ ਮੈਂ ਕਹੀਆਂ। ਤੁਸੀਂ ਭਗਵੰਤ ਮਾਨ ਨਾਲ ਮੈਨੂੰ ਨਾ ਸੌਂਪੋ, ਕਿਉਂਕਿ ਇਹ ਮੈਂ ਤਾਂ ਪਹਿਲਾਂ 2020 ਦੇ ਵਿੱਚ ਕਿਹਾ ਸੀ, ਤੁਹਾਡਾ ਚੈਨਲ ਮੇਰੀਆਂ ਵੀਡੀਓ ਲਾਉਂਦਾ ਰਿਹਾ। 2020 ਦੇ ਜੁਲਾਈ ਮਹੀਨੇ ਦੀ ਲੱਗੀ ਆ ਮੇਰੀ ਵੀਡੀਓ ਵੀ ਇਹਨਾਂ ਨੇ ਕੱਖ ਨਹੀਂ ਕਰਨਾ, ਤੇ ਇਹਨਾਂ ਨੇ ਬਈ ਕਰਨਾ ਵੀ ਕੱਖ ਨਹੀਂ, ਆਉਣ ਵਾਲੀ ਸਰਕਾਰ ਉਹਨੇ ਵੀ ਕੱਖ ਨਹੀਂ ਕਰਨਾ, ਕਿਉਂਕਿ ਸਿਸਟਮ ਕੀ ਹੈ ਇਹਨਾਂ ਕੋਲੇ? ਸਿਸਟਮ ਜਿਸ ਦਿਨ ਸਰਕਾਰੀ ਹੋਊਗਾ ਉਸ ਦਿਨ ਪੈਸਾ ਆਊਗਾ। ਸਿਸਟਮ ਤਾਂ ਸਾਰੇ ਪ੍ਰਾਈਵੇਟ ਕਰੀ ਜਾਂਦੇ, ਬਿਜਲੀ ਮਹਿਕਮਾ ਪ੍ਰਾਈਵੇਟ ਹੋ ਜਾਣਾ, ਆ ਬੱਸਾਂ ਦੀਆਂ ਬੱਸਾਂ ਸਰਕਾਰੀ ਤੋਂ ਥਾਂ ਤੋਂ ਪ੍ਰਾਈਵੇਟ ਹੋ ਜਾਣਗੀਆਂ। ਜਿੰਨਾ ਚਿਰ ਇਹ ਸਰਕਾਰੀ ਬੱਸਾਂ ਸਾਰੀਆਂ ਸਰਕਾਰੀ ਕਰੋ, ਰੋਜ਼ਗਾਰ ਚਾਹੀਦਾ ਲੋਕਾਂ ਨੂੰ ਮਿਲ ਜੂਗਾ, ਖਜ਼ਾਨੇ 'ਤੇ ਭਾਰ ਹੋ ਜੂਗਾ। ਐਮਐਲਏ ਨੂੰ ਇੰਨੀ ਛੂਟ ਹੋ ਗਈ ਵੀ ਆਪਦੀ ਤਨਖਾਹ 5 ਲੱਖ ਕਰ ਲਾ।
ਹੁਣ ਬਾਈ ਜੋ ਪੱਤਰਕਾਰਾਂ ਨਾਲ ਹੋ ਰਿਹਾ ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ? ਆਉਣ ਵਾਲਾ ਟਾਈਮ ਕਿੱਦਾਂ ਹੋਊਗਾ? ਸਟ੍ਰਾਈਕਾਂ ਵੱਜ ਰਹੀਆਂ ਨੇ, ਭਗਵੰਤ ਮਾਨ ਦੀ ਫੋਟੋ ਦਾ ਇਸਤੇਮਾਲ ਕਰ ਲਿਆ, ਸਟ੍ਰਾਈਕ ਮਾਰ ਕੇ ਚੈਨਲ ਉਡਾਤਾ।
ਬਾਈ ਜੀ, ਤੁਸੀਂ ਫਿਰ ਵੀ ਲੋਕ ਚੱਲ ਲਓਗੇ, ਮੇਰੇ ਕੋਲ ਤਾਂ ਚੱਲਣ ਨੂੰ ਰਾਹ ਕੋਈ ਨਹੀਂ। ਅੱਜ 1.5 ਸਾਲ ਹੋ ਗਿਆ, ਇਹਨਾਂ ਨੇ ਮੇਰੇ ਜਿਹੜੀ ਕੋਈ ਮਾੜੀ ਮੋਟੀ ਆਉਣ ਜਾਣ ਦੀ ਇਨਕਮ ਹੁੰਦੀ ਸੀ, ਉਹ ਬੰਦ ਕਰਤੀ, ਚੈਨਲਾਂ ਤੋਂ ਵੀ, ਪੇਜਾਂ ਤੋਂ ਵੀ। ਮੈਂ ਫਿਰ ਵੀ ਤੁਰਿਆ ਆ ਰਿਹਾ, ਮੈਂ ਮਸਤ ਬੈਠਾ। ਮੈਂ ਕਿਹਾ ਕੋਈ ਗੱਲ ਨਹੀਂ, ਜੋ ਇਹਨੂੰ ਕਰਨਾ ਕਰ ਲੈਂਦੇ, ਆਪਾਂ ਆਵਾਜ਼ ਬੰਦ ਨਹੀਂ ਕਰਦੇ। ਉਹ ਸਟ੍ਰਾਈਕਾਂ ਤਾਂ ਮਾਰਦੇ ਆ ਵੀ ਇਹ ਹੁਣ ਇਹ ਕਿੰਨਾ ਕੁ ਉਹ ਕਰਦੇ ਆ। ਭਗਵੰਤ ਵੀਰੇ, ਜਿਹੜਾ ਹੁੰਦਾ ਨਾ ਪਿੱਪਲ ਤੇ ਬੋਹੜ, ਉਹ ਕੰਧਾਂ ਪਾੜ ਕੇ ਨਿਕਲ ਆਉਂਦਾ, ਕੰਧਾਂ ਪਾੜ ਕੇ ਨਿਕਲ ਆਉਂਦਾ। ਤੁਹਾਡੇ ਮੀਡੀਆ ਚੈਨਲ ਸੱਚੇ ਆ, ਇਹ ਵੀ ਕੰਧਾਂ ਪਾੜ ਕੇ ਨਿਕਲਣਗੇ, ਅੱਜ ਦੀ ਅੱਖੀ ਯਾਦ ਰੱਖ ਲਓ। ਇਹ ਜਿੰਨਾ ਮਰਜ਼ੀ ਜ਼ੋਰ ਲਾ ਲਵੇ, ਪਰ ਅਫਸੋਸ ਦੀ ਗੱਲ ਇਹ ਆ ਬਈ, ਜਿਹੜੀ ਹੁਣ ਅਗਲੀ ਸਰਕਾਰ ਆਊਗੀ, ਚਾਹੇ ਮਰਜ਼ੀ ਆ ਜੇ, ਉਹਨੇ ਬਈ ਇਹਨਾਂ ਨਾਲੋਂ ਜ਼ਿਆਦਾ ਤੰਗ ਕਰਨਾ ਆਪਾਂ ਨੂੰ।
ਜ਼ਿਆਦਾ ਤੰਗ ਕਰਨਾ?
ਜ਼ਿਆਦਾ ਤੰਗ ਕਰਨਾ। ਇਹਨਾਂ ਨੇ ਵੱਲ ਸਿਖਾਤਾ।
ਬਾਈ, ਫਿਰ ਇਹ ਤੋਂ ਛੁਟਕਾਰਾ ਕਿੱਦਾਂ ਮਿਲੂਗਾ? ਇਹ ਤਾਂ
ਇਹਨਾਂ ਨੂੰ ਛੁਟਕਾਰਾ ਇਹ ਮਿਲੂਗਾ, ਜਿੰਨੇ ਲੋਕ ਫਿਰਦੇ ਇੱਥੇ, ਇਹ ਅੱਜ ਇੱਕ ਆਪਦੀ ਸਹੁੰ ਲੈ ਲੈਣ, ਕਿਸੇ ਰਾਜਨੀਤਿਕ ਪਾਰਟੀ ਨੂੰ ਵੋਟ ਨਾ ਪਾਉਣ। ਪਾਰਟੀਆਂ ਦਾ ਕੀ ਕੰਮ ਆ? ਇੱਕ ਹਲਕੇ 'ਚੋਂ 20-20 ਐਮਐਲਏ ਖੜ ਜਾਂਦੇ ਆ। ਇੱਕ ਜਿਹੜੇ 20 ਐਮਐਲਏ ਉੱਠਦੇ ਆ, ਪਹਿਲਾਂ ਉਹਨਾਂ ਨੂੰ ਸਵਾਲ ਕਰਨੇ ਚਾਹੀਦੇ ਵੀ ਤੂੰ ਉੱਠਣ ਲੱਗਿਆ, ਕਾਹ ਤੋਂ ਉੱਠਣ ਲੱਗਿਆ? ਕੋਈ ਕਹਿੰਦਾ ਮੈਨੂੰ ਸ਼ੌਂਕ ਆ, ਕੋਈ ਕਹਿੰਦਾ ਉਹਨਾਂ ਕਾ ਸ਼ੌਂਕ ਤੇਰਾ ਹੋਊਗਾ ਬੱਲੇ, ਆਪਦੇ ਘਰੇ ਤੋਂ ਵੈਸੇ ਫਿਲਮਾਂ 'ਚ ਕੰਮ ਕਰ, ਪਰ ਇੱਥੇ ਜੇਕਰ ਕੁਝ ਕਰਨਾ 10 ਹਲਕੇ ਵਾਸਤੇ ਕੀ ਕਰੇਗਾ? ਲੋਕ ਤਾਂ ਗਲੀਆਂ ਨਾਲੀਆਂ ਨੂੰ ਲੈ ਕੇ ਬਹਿ ਜਾਂਦੇ ਆ ਵੀਰੇ, ਪਾਰਟੀਆਂ ਲੈ ਕੇ ਬਹਿ ਜਾਂਦੇ ਆ। ਸਾਨੂੰ ਪਾਰਟੀਆਂ ਨਹੀਂ, ਐਮਐਲਏ ਚਾਹੀਦੇ ਆ ਜਿਹੜੇ ਹਲਕੇ ਦੀ ਗੱਲ ਕਰਨ। ਪਰ ਇਹਦਾ ਗੱਠਜੋੜ ਕਰਕੇ ਸਰਕਾਰਾਂ ਬਣਾ ਕੇ ਸਿਸਟਮ ਨੂੰ ਨਾਲ ਚਲਾ ਲੈਂਦੇ ਆ, ਜਿਹੜੇ ਅਫਸਰ ਉਹਨਾਂ ਨੂੰ ਨਾਲ ਚਲਾ ਲੈਂਦੇ ਆ, ਫਿਰ ਲੋਕਾਂ ਦਾ ਜੱਬ ਕੱਢ ਦਿੰਦੇ ਆ। ਇਹ ਲੋਕਾਂ ਇਹ ਐਂ ਚੱਲਦਾ ਰਹਿਣਾ। ਇਹ ਰਾਜਿਆਂ ਵੇਲੇ ਵੀ ਚੱਲਦਾ ਸੀ, ਅੰਗਰੇਜ਼ਾਂ ਵੇਲੇ ਵੀ ਚੱਲਿਆ, ਹੁਣ ਵੀ ਚੱਲੂਗਾ। ਤੇ ਲੋਕ ਸਿਆਣੇ ਨਹੀਂ ਹੋਏ। ਜਿਹੜੇ ਇਤਿਹਾਸ ਗਵਾਹ, ਜਿਹੜੀਆਂ ਖੁੰਬਾਂ ਉੱਠੀਆਂ ਸੀ, ਉਹਨਾਂ ਖੁੰਬਾਂ ਧੁੱਪ ਦੇ ਨਾਲ ਸਵਾਹ ਹੋ ਗਈਆਂ। ਕਿਸੇ ਨੇ ਫਾਂਸੀਆਂ ਦੇਤੀਆਂ। ਰਾਜਿਆਂ ਕੋਲੇ ਪਾਵਰ ਹੁੰਦੀ ਸੀ ਫਾਂਸੀ ਦੇਣੀ ਕਾਲ ਕੋਠੜੀ, ਉਹ ਸਜ਼ਾ ਦਿੰਦੇ ਸੀ। ਅੰਗਰੇਜ਼ਾਂ ਕੋਲੇ ਹੁੰਦੀ ਸੀ ਫਾਂਸੀ ਦੇਣੀ, ਉਹ ਵੀ ਉਹ ਕੰਮ ਕਰਦੇ ਸੀ। ਇਹਨਾਂ ਦੇ ਕੋਲੇ ਹੈਗਾ ਪਰਚਾ ਦੇਣਾ, ਇਹ ਪਰਚੇ ਦੇਈ ਜਾਂਦੇ, ਕੰਮ ਇਹਨਾਂ ਨੇ ਕੱਖ ਨਹੀਂ ਕਰਨਾ, ਇਹ ਯਾਦ ਰੱਖੋ।
ਜੀ, ਧੰਨਵਾਦ ਜੀ। ਹਾਂਜੀ, ਵਿਸ਼ਵਜੀਤ ਜੀ ਨੇ ਆਪਣੇ ਵਿਚਾਰ ਰੱਖੇ ਨੇ, ਤੁਹਾਨੂੰ ਕਿਸ ਤਰ੍ਹਾਂ ਲੱਗੇ ਤਾਂ ਤੁਸੀਂ ਜਰੂਰ ਕਮੈਂਟ ਬਾਕਸ 'ਚ ਦੱਸਿਓ। ਧੰਨਵਾਦ।